ਖਬਰਨਾਮਾ ਦੇਖ ਰਿਹਾ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੱਲ ਇੱਕ ਪਾਸੇ ਪ੍ਰਧਾਨ ਮੰਤਰੀ ਬਾਜੇਕੇ ਨੇ ਦੱਸਿਆ ਕਿ ਪੰਜਾਬ ਸਰਕਾਰ ਅਤੇ ਸੈਂਟਰ ਸਰਕਾਰ ਵੱਲੋਂ ਸਾਡੇ ਉੱਤੇ ਕਿਸ ਤਰ੍ਹਾਂ ਤਸ਼ੱਦਦ ਕੀਤੇ ਗਏ, ਕਿਸ ਤਰ੍ਹਾਂ ਸਾਡੇ ਨਾਲ ਕੁੱਟਮਾਰ ਕੀਤੀ ਗਈ ਅਤੇ ਕਿਸ ਤਰ੍ਹਾਂ ਸਾਡੇ ਕੋਲੋਂ ਖਾਲੀ ਵਰਕਿਆਂ ਤੇ ਸਾਈਨ ਕਰਵਾਏ ਗਏ ਕਿ ਭਾਈ ਅੰਮ੍ਰਿਤਪਾਲ ਖਾਲਸਾ ਜਿਹੜੇ ਨੇ ਉਹ ਨਸ਼ੇੜੀ ਨੇ, ਉਹ ਟ੍ਰੈਮਾਡੋਲ ਦੀਆਂ ਪ੍ਰੈਗਾਬੋਲਿਨ ਦੇ ਜਿਹੜੇ ਕੈਪਸੂਲ ਖਾਂਦੇ ਨੇ। ਕੱਲ ਇਸ ਦਾ ਖੁਲਾਸਾ ਹੁਬ ਹੁਬ ਕੇ ਕੀਤਾ ਪ੍ਰਧਾਨ ਮੰਤਰੀ ਬਾਜੇਕੇ ਨੇ। ਉਹਨੇ ਕਿਹਾ ਕਿ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਖਾਲਸਾ ਜੋ ਵਾਰਸ ਪੰਜਾਬ ਦੇ ਮੁਖੀ ਨੇ, ਉਹ ਚੜ੍ਹਦੀ ਕਲਾ ਦੇ ਵਿੱਚ ਨੇ ਤੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਵੱਡੇ ਪੱਧਰ ਤੇ ਸਰਕਾਰ ਬਣੇਗੀ। ਤੇ ਕੱਲ ਦੂਸਰੇ ਪਾਸੇ ਪੰਗਾ ਪੈ ਗਿਆ ਭਾਈ ਅੰਮ੍ਰਿਤਪਾਲ ਖਾਲਸਾ ਦੀ ਮਾਤਾ ਦਾ ਪੁਲਿਸ ਮੁਲਾਜ਼ਮ ਦੇ ਨਾਲ, ਇੱਕ ਦੂਜੇ ਦੇ ਨਾਲ ਸ਼ਬਦੀ ਹਮਲੇ ਹਮਲੇ ਕੀਤੇ ਗਏ, ਕਿਉਂਕਿ ਭਾਈ ਅੰਮ੍ਰਿਤਪਾਲ ਖਾਲਸਾ ਦੀ ਪਾਰਟੀ ਵੱਲੋਂ ਐਲਾਨ ਕੀਤਾ ਗਿਆ ਹੈ ਅਕਾਲੀ ਦਲ ਵਾਰਸ ਪੰਜਾਬ ਵੱਲੋਂ ਕਿ ਅਸੀਂ ਜਿਮਨੀ ਚੋਣ ਲੜਾਂਗੇ ਹਲਕਾ ਤਰਨਤਾਰਨ ਤੋਂ, ਕਿਉਂਕਿ ਹਲਕਾ ਤਰਨਤਾਰਨ ਸਿੱਖੀ ਦਾ ਗੜ੍ਹ ਮੰਨਿਆ ਜਾਂਦਾ ਹੈ। ਪੰਥਕ ਵੋਟ ਸਭ ਤੋਂ ਜ਼ਿਆਦਾ ਹਲਕਾ ਤਰਨਤਾਰਨ ਦੇ ਵਿੱਚ ਪਾਈ ਜਾਂਦੀ ਹੈ ਤੇ ਹਲਕਾ ਤਰਨਤਾਰਨ ਹਲਕਾ ਸ਼੍ਰੀ ਖਡੂਰ ਸਾਹਿਬ ਦੇ ਵਿੱਚ ਆਉਂਦਾ ਹੈ। ਇੱਕ ਲੱਖ ਸਤਾਨਵੇਂ ਹਜ਼ਾਰ ਦੇ ਵੱਡੇ ਫਰਕ ਦੇ ਨਾਲ ਜਿੱਤੇ ਸੀ ਭਾਈ ਅੰਮ੍ਰਿਤਪਾਲ ਖਾਲਸਾ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਦੀਆਂ ਚੋਣਾਂ। ਇਸ ਕਰਕੇ ਸਰਕਾਰ ਵੱਲੋਂ ਭੰਡੀ ਪ੍ਰਚਾਰ, ਕਿਰਦਾਰ ਕੁਸ਼ੀ, ਉਹਦੀ ਛਵੀ ਨੂੰ, ਉਹਦੇ ਅਕਸ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਪ੍ਰਧਾਨ ਮੰਤਰੀ ਬਾਜੇਕੇ ਵੀ ਨੇ ਕਿਹਾ। ਭਾਈ ਅੰਮ੍ਰਿਤਪਾਲ ਖਾਲਸਾ ਦੇ ਪਿਤਾ ਤਰਸੇਮ ਸਿੰਘ ਖਾਲਸਾ ਅਤੇ ਉਹਨਾਂ ਦੀ ਮਾਤਾ ਵੱਲੋਂ ਵਾਰ-ਵਾਰ ਕਿਹਾ ਜਾ ਰਿਹਾ ਹੈ ਕਿ ਕਿਰਦਾਰ ਕੁਸ਼ੀ ਕਰਨ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕਸਰ ਨਹੀਂ ਛੱਡੀ ਜਾ ਰਹੀ ਪੰਜਾਬ ਸਰਕਾਰ ਵੱਲੋਂ। ਪੰਜਾਬ ਸਰਕਾਰ ਡਰੀ ਹੋਈ ਹੈ ਭਾਈ ਅੰਮ੍ਰਿਤਪਾਲ ਖਾਲਸਾ ਅਤੇ ਉਸ ਦੇ ਸਾਥੀਆਂ ਤੋਂ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਵੱਡੇ ਪੱਧਰ ਤੇ ਜਿਹੜੀ ਹੈ ਸਰਕਾਰ ਬਣਾਉਣ ਜਾ ਰਹੀ ਹੈ। ਪਹਿਲਾਂ ਆਪਾਂ ਗੱਲਬਾਤ ਸੁਣਦੇ ਹਾਂ ਕਿ ਕਿਸ ਤਰ੍ਹਾਂ ਇੱਕ ਦੂਜੇ ਤੇ ਸ਼ਬਦੀ ਹਮਲੇ ਕੀਤੇ ਗਏ।
ਫੜਿਆ ਸੀ ਤੇ ਸਮਾਂ ਸਦਾ ਜਦੋਂ ਸਾਨੂੰ ਫੜੇ।
ਲੱਗੀ ਹੋਈ ਆਹ ਕੀ ਤੇਰੇ ਮੁੰਡੇ ਨੇ ਕੋਈ ਸਾਰੇ ਪੰਜਾਬ ਨੂੰ ਅੱਗ ਲਾਤੀ।
ਜੀ ਮੇਰੇ ਮੁੰਡੇ ਨੇ ਕਰਤਾ।
ਚਲੋ ਕੋਈ ਨਹੀਂ, ਭਗਵੰਤ ਮਾਨ ਨੇ
ਕੋਈ ਨਹੀਂ, ਉਹ ਉਹ ਕਿੰਨੇ ਆਈ ਜਿਹੜੀ ਬਗਾਨੀ ਵਾਲੇ ਰੋਜ਼ ਲੋਕਾਂ ਦੇ ਮੁੰਡਿਆਂ ਵੱਲ।
ਬਹਿਸ ਕਰਨ ਦੀ ਲੋੜ ਨਹੀਂ। ਇਹ ਕਾਨੂੰਨ ਹੈ, ਉੱਥੇ ਜਾ ਕੇ ਪਟਿਆਲੇ ਪਟਿਆਲੇ ਪਤਾ ਕਰ।
ਕੋਈ ਨਹੀਂ, ਕੋਈ ਨਹੀਂ, ਕਦੀ ਤੇਰੀ ਆ ਨਾ ਅੱਜ, ਕਦੀ ਸਾਡੀ ਵੀ ਆਊ, ਫੇਰ ਦੱਸਾਂਗੇ ਪੁੱਤ ਤੇ।
ਗੁਰੂ ਰਾਮਦਾਸ ਬੈਠਾ ਵੇਖਣ ਡਿਆ।
ਗੁਰੂ ਰਾਮਦਾਸ ਵੇਖੋ ਜੇ ਹੱਕ ਦੀ ਹੱਕ ਨਿਬੇੜੂਗਾ। ਆਹੋ।
ਤੇਰੀ ਕਮਾਈ ਬੜੀ ਕਮਾਈ ਹੋ
ਹੱਥ ਪਹਿਲੋਂ ਤੇਰਾ ਕੰਮ ਹੀ ਨਹੀਂ ਮੈਨੂੰ ਏਦਾਂ ਗੱਲ ਕਰਨ ਦਾ।
ਕਿਹੜੀ ਗੱਲ ਕਰ?
ਤੂੰ ਤੇ ਇੱਥੇ ਹੁਣ ਗਰਦਨ ਨਹੀਂ ਕਮਾਉਣ ਦਿੰਦਾ ਮੁੰਡਿਆਂ ਨੂੰ ਜਿਹੜੇ ਤੇ ਆ ਤੂੰ ਹੀ ਇਕੱਲਾ ਬਸ ਕੋਰਟ 'ਚ ਪੇਸ਼ ਕਰਾਉਣ ਵਾਲਾ।
ਤੇਰੇ ਕੀ ਮਤਲਬ ਹੈ? ਕਿੰਨਾ ਨੂੰ ਤੇ ਕੋਰਟ 'ਚ ਪੇਸ਼ ਹੋਣਾ ਇਹਨਾਂ ਦਾ ਮੁੱਲ ਜਾਣਾ। ਕੋਈ ਚਲੋ ਪਿੱਛੇ ਕਰੋ ਯਾਰ।
ਫੜਿਆ ਸੀ ਤੇ ਸਮਾਂ ਸਦਾ ਜਦੋਂ ਸਾਨੂੰ ਫੜੇ।
ਲੱਗੀ ਹੋਈ ਆਹ ਕੀ ਤੇਰੇ ਮੁੰਡੇ ਨੇ ਕੋਈ ਸਾਰੇ ਪੰਜਾਬ ਨੂੰ ਅੱਗ ਲਾਤੀ।
ਜੀ ਮੇਰੇ ਮੁੰਡੇ ਨੇ ਕਰਤਾ।
ਚਲੋ ਕੋਈ ਨਹੀਂ, ਭਗਵੰਤ ਮਾਨ ਨੇ
ਕੋਈ ਨਹੀਂ, ਉਹ ਉਹ ਕਿੰਨੇ ਆਈ ਜਿਹੜੀ ਬਗਾਨੀ ਵਾਲੇ ਰੋਜ਼ ਲੋਕਾਂ ਦੇ
ਬਹਿਸ ਕਰਨ ਦੀ ਲੋੜ ਨਹੀਂ। ਇਹ ਉੱਥੇ ਜਾ ਕੇ ਪਟਿਆਲੇ ਪਟਿਆਲੇ ਮੁਲਾਕਾਤ
ਕਦੀ ਤੇਰੀ ਆ ਨਾ ਅੱਜ, ਕਦੀ ਸਾਡੀ ਵੀ ਆਊ।
ਇਹ ਦੱਸਾਂਗੇ ਪੁੱਤ। ਗੁਰੂ ਰਾਮਦਾਸ ਬੈਠਾ।
ਇਹ ਜਿਹੜੇ ਭਾਈ ਅੰਮ੍ਰਿਤਪਾਲ ਖਾਲਸਾ ਦੀ ਮਦਰ ਨੂੰ ਉਹਨਾਂ ਨੇ ਕਿਹਾ ਕਿ ਤੁਹਾਡੇ ਮੁੰਡੇ ਨੇ ਪੰਜਾਬ ਦੇ ਵਿੱਚ ਅੱਗ ਲਾਈ ਹੋਈ ਹੈ, ਤੇ ਇਧਰੋਂ ਭਾਈ ਅੰਮ੍ਰਿਤਪਾਲ ਖਾਲਸਾ ਦੀ ਮਾਤਾ ਨੇ ਵੀ ਧਮਕੀ ਦਿੱਤੀ ਕਿ ਸਮਾਂ ਆਉਣ ਦਿਓ, ਸਮੇਂ ਤੇ ਸਾਰੀ ਗੱਲਬਾਤ ਕੀਤੀ ਜਾਵੇਗੀ, ਕਿਉਂਕਿ ਪ੍ਰਧਾਨ ਮੰਤਰੀ ਬਾਜੇਕੇ ਦੀ ਪੇਸ਼ੀ ਸੀ, ਉਸ ਨੂੰ ਲੈ ਕੇ ਪ੍ਰਧਾਨ ਮੰਤਰੀ ਬਾਜੇਕੇ ਨੇ ਵੀ ਰੱਜ ਕੇ ਨਿਖੇਧੀ ਕੀਤੀ ਪੰਜਾਬ ਸਰਕਾਰ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ। ਤੇ ਦੂਸਰੇ ਪਾਸੇ ਜਦੋਂ ਐਸਐਸਪੀ ਜਿਹੜੇ ਨੇ ਉਹਨਾਂ ਵੱਲੋਂ ਵੀ ਸ਼ਬਦੀ ਹਮਲੇ ਭਾਈ ਅੰਮ੍ਰਿਤਪਾਲ ਖਾਲਸਾ ਦੀ ਮਾਤਾ ਤੇ ਕੀਤੇ ਗਏ ਤੇ ਅਤੇ ਭਾਈ ਅੰਮ੍ਰਿਤਪਾਲ ਖਾਲਸਾ ਦੀ ਮਾਤਾ ਉਹਨਾਂ ਨੇ ਸ਼ਬਦੀ ਹਮਲੇ ਉਹਨਾਂ ਤੇ ਵੀ ਕੀਤੇ, ਯਾਨੀ ਕਿ ਇੱਕ ਦੂਜੇ ਉੱਤੇ ਇਲਜ਼ਾਮ ਲਗਾਏ ਗਏ। ਹਾਲਾਂਕਿ ਉਹ ਐਸਐਸਪੀ ਕਹਿ ਰਹੇ ਸੀ ਕਿ ਭਾਈ ਉਹ ਜਿਹੜੀ ਹੈ ਅੱਗ ਲਗਾਈ ਗਈ ਹੈ, ਉਹ ਭਾਈ ਅੰਮ੍ਰਿਤਪਾਲ ਖਾਲਸਾ ਵੱਲੋਂ ਪੰਜਾਬ ਦੇ ਵਿੱਚ ਲਗਾਈ ਗਈ ਹੈ, ਤੇ ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਨਹੀਂ, ਉਹ ਨਿਰਦੋਸ਼ ਨੇ, ਉਹ ਬੇਕਸੂਰ ਨੇ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਜਾਣ ਬੁੱਝ ਕੇ ਕਾਰਵਾਈ ਕੀਤੀ ਗਈ ਹੈ। ਧੰਨਵਾਦ।